ਦਾ ਤਾਂ ਨਹੀਂ ਲੱਗਾ ਕੀ ਕਰਨ ਹੋਇਆ ਜਿਆਦਾ ਮੁਰਸਾ ਕੋਲ ਪੂਰ ਪੱਛੀ ਗਏ ਜੀ ਦਾਰਿੰਦਾ ਚੋਟਾ ਪੰਡਿਤ ਆਉਂਦਾ ਸੀ ਉਹ ਲੋ ਲੈ ਗਿਆ ਉਹ ਆਉਂਦੇ ਇਹ ਕਿਤੇ ਲੈ ਕੇ ਆਪਣੇ ਬੱਚੇ ਨੂੰ ਉਹ ਲੱਗੇ ਆਣ ਜਦੋਂ ਮੋੜ ਤੇ ਪਏ ਸੀ ਆਪਣਾ ਮੋਟਰ ਕਿਦੋਂ ਕਿਤੇ ਗੱਡੀ ਪੀਜੇ ਤੇ ਕਾਰ ਵੀ ਹੋ ਗਈ ਉਹਨਾਂ ਨੂੰ ਗੱਡੀ ਵਾਲੇ ਨੂੰ ਵੀ ਪਤਾ ਲੱਗਾ ਪਤਾ ਨਹੀਂ ਕਿ ਉਹਨਾਂ ਮਾਰਤੂਆਂ ਦੀ ਏਡ ਵੀ ਵਾਪਰਦੀ ਹੈ ਉਹਨੇ ਕਰਕੇ ਆ ਹੱਸਾ ਵਾਪਰਦੀ ਹੈ ਆਪਣੇ ਸ਼ੌਕ ਜਿਹੜੀ ਕਠਿਆਲਾ ਮੋੜ ਤੇ ਹਾਂਜੀ ਹਾਂਜੀ ਜਿਹੜੇ 'ਚ ਇੱਕ ਹਾਸਾ ਵਾਪਰੇ ਕੀ ਹੈ ਜੀ ਇਹ ਪੁਰਾ ਸਾਰੇ ਇਧਰੋਂ ਆਉਂਦੇ ਆ ਜੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹਨੂੰ ਲੱਗੇ ਆ ਜਦੋਂ ਮੋੜ ਦੇ ਪਏ ਇਹ ਆਪਣਾ ਮੋਟਰਸਾਈਕਲ ਤੇ ਕਿਤੇ ਗੱਡੀ ਤੇਜ਼ ਰਫਤਾਰ ਤੇ ਆਉਂਦੀ ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਉਹਨਾਂ ਦਾ ਕਰਕੇ ਹਾਸਾ ਵਾਪਰ ਗਿਆ ਉਹ ਜਿਹੜਾ ਬੁੱਟ ਤੇ ਸਵਾਰ ਸੀ ਕਿੰਨੇ ਕ ਸਾਲ ਦਾ ਬੇਟਾ ਸੀ ਇਹਦਾ 6-7 ਸਾਲ ਦਾ ਆ ਜੀ ਤੇ ਕੀ ਮੌਕੇ ਤੇ ਕੀ ਵੈਸੇ ਅਸਲੇ 700 ਟਾ ਕਿਨੇ ਸਟਾਡੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਸੈਮ ਗਏ ਹੁਣ ਇਹਨਾਂ ਨੂੰ ਨਹੀਂ ਪਤਾ ਪੜ ਕੇ ਸ਼ਹਿਰ ਲੈ ਗਏ ਪਤਾ ਨਹੀਂ ਉਹਨਾਂ ਤੇ ਕੀ ਪਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸਾਡ ਕਿੰਨੀ ਕੀ ਲੱਗੀ ਜਾਣਾ ਤੇ ਫਿਲਹਾਲ ਜਿਹੜੇ ਆਪਾਂ ਜੋ ਗੱਡੀ ਵਾਲੇ ਉਹਨਾਂ ਨੂੰ 600 ਸੌ ਲੱਗੀਆਂ ਹੋਣਗੀਆਂ ਉਹਨਾਂ ਨੂੰ ਵੀ ਸਟਾਮਰ ਹੈ ਤੇ ਲੱਗੀਆਂ ਮੂਜੀ ਜੋ ਮੈਂ ਇਸ ਵਾਰ ਇੱਥੇ ਨਹੀਂ ਮੇਰੇ ਪਿਤਾ ਜੀ ਹੀ ਆਕੇ ਮੈਂ ਨੌਕੇ ਤੇ ਫੋਟੋ ਨਹੀਂ ਆਇਆ ਬੈਸ ਲੱਗਦੀ ਕੀ ਲੱਗਦਾ ਇਹ ਤੇ ਹੁਣ ਪਰਮਾਤਮਾ ਨੇ ਵੀਰੇ ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਣਾ ਹਾਂਜੀ ਇਹ ਵੀ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਣਾ ਮੌਕੇ ਤੇ ਮੇਰੇ ਕੋਲ ਪੁਲਿਸ ਪੁੱਜੀ ਸੀ ਤੇ ਥੋੜੇ ਥੇਰੇ ਬਾਅਦ ਆ ਗਈ ਪੁਲਿਸ ਹਾਂਜੀ ਮੌਕਾ ਵੇਖ ਗਿਆ ਮੇਰੇ ਕਾ ਹਾਂ ਮੌਕਾ ਵੇਖ ਗਿਆ ਅੱਜ ਸਰ ਪਿੰਡ ਨੇ ਕੋਸਰਾ ਪਹੁੰਚਿਆ ਜਿਹੜਾ ਸਵਾ ਵਾਪਰਿਆ ਬੁਲਟ ਔਰ ਕਾਰ ਦੇ ਵਿਚਕਾਰ ਕੀ ਇਹ ਪੂਰਾ ਜੀ ਹੈ ਔਰ ਇਹ ਵੇਖੋ ਜੀ ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜਿਆਦਾ ਕੋਣ ਆਇਆ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨੀ ਕੋਸਰਾ ਮੋੜ ਤੇ ਜੀ ਇੱਥੇ ਪਹੁੰਚੇ ਆ ਨਿਕੋਸਰਾ ਦਾ ਹੀਗਾ ਇੱਕ ਹੌਸ ਤੋਂ ਆਇਆ ਬੰਦਾ ਜੀ ਤੇ ਥੋੜੀ ਬੁਰੀ ਸੱਟ ਲੱਗੀ ਆ ਉਹ ਬਾਕੀ ਉਹਨੂੰ ਦਾਖਲ ਕਰਾ ਦਿੱਤਾ ਵਾ ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਤੇ ਥੋੜਾ ਤੇ ਸਰ ਜਿਹੜਾ ਮੋਟਰਸਾਈਕਲ ਸਵਾਰ ਕਿਨੇ ਜਾਣੇ ਸਵਾਰ ਸੀ ਮੋਟਰਸਾਈਕਲ ਪਿਓ ਪਤ ਸੀਗੇ ਜੀ ਇਹਦਾ ਹੀ ਦਾ ਛੋਟਾ 5 ਸਾਲ ਦਾ ਹਾਂਜੀ ਸਕੂਲੋਂ ਲੈ ਕੇ ਆਇਆ ਅੱਛਾ ਤੇ ਸਰ ਜਿਹੜੇ ਗੱਡੀ ਸਵਾਰ ਹੈ ਪਤਾ ਲੱਗਾ ਕਿੱਥੋਂ ਦੇ ਨਹੀਂ ਇਹ ਨਹੀਂ ਪਤਾ ਲੱਗਾ ਉਹ ਗੱਡੀ ਸਵਾਰਾਂ ਨੂੰ ਛੱਟਾ-ਛੱਟਾ ਮੇ ਲੱਗੀਆਂ ਨੇ ਇੰਨੇ ਅਲੱਗੀਆਂ ਥੋੜੀਆਂ ਗੁੱਥੀਆਂ ਸਾਡੇ ਹੋਂ ਤੋਂ ਚਲੇ ਗਏ ਪਹਿਲਾਂ ਹੀ ਤੋਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਦਾ ਦੇਖਦੇ ਹਾਂ ਹੁਣ ਜੋ ਵੀ ਬੰਦੀ ਕਾਰਵਾਈ ਕਰਾਂਗੇ ਕੋਈ ਕਾਰਵਾਈ ਕਰਦੇ ਆਂ